ਬੱਚਿਓ, ਸਾਡੀ ਕਵਿਤਾ ਦਾ ਨਾਮ ਹੈ ਅਬਲੂ ਬਬਲੂ। ਅਬਲੂ ਬਬਲੂ ਭੈਣ ਭਰਾ, ਦੋਹਾਂ ਨੂੰ ਖੇਡਣ ਦਾ ਚਾਅ। ਅਬਲੂ ਬਬਲੂ ਭੈਣ ਭਰਾ, ਦੋਹਾਂ ਨੂੰ ਖੇਡਣ ਦਾ ਚਾਅ। ਬਬਲੂ ਵੱਡਾ, ਅਬਲੂ ਛੋਟੀ। ਬਬਲੂ ਵੱਡਾ, ਅਬਲੂ ਛੋਟੀ। ਅਬਲੂ ਦੋਵੇਂ ਬਹਿ ਕੇ ਖਾਵਣ ਰੋਟੀ। ਬਬਲੂ ਵੱਡਾ, ਅਬਲੂ ਛੋਟੀ, ਦੋਵੇਂ ਬਹਿ ਕੇ ਖਾਵਣ ਰੋਟੀ। ਅਬਲੂ ਆਖੇ, ਸੁਣ ਤੂੰ ਵੀਰ, ਚਮਚੇ ਦੇ ਨਾਲ ਖਾਈਏ ਖੀਰ। ਧੰਨਵਾਦ।